Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹਾਂਜੀ, ਸਮੂਹ ਨਗਰ ਨਿਵਾਸੀ ਸਾਧ ਸੰਗਤ ਜੀ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਸਤਾਈ ਤਰੀਕ ਦਿਨ ਵੀਰਵਾਰ ਨੂੰ ਲੱਖ ਦਾਤਾ ਲਾਲਾਂ ਵਾਲੇ ਪੀਰ ਦੇ ਸਥਾਨ ਤੇ ਆਪ ਸਭ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਐਨ ਆਰ ਆਈ ਵੀਰ ਭੈਣ ਭਰਾਵਾਂ ਦੇ ਸਹਿਯੋਗ ਨਾਲ ਪੀਰਾਂ ਦੇ ਸਥਾਨ ਤੇ ਵਿਸ਼ਾਲ ਭੰਡਾਰਾ ਹੋ ਰਿਹਾ ਹੈ। ਸੋ ਆਪ ਸਭ ਸੰਗਤਾਂ ਨੇ ਇਸ ਮੇਲੇ ਵਿੱਚ, ਇਸ ਭੰਡਾਰੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਇਸੇ ਤਰ੍ਹਾਂ ਹੀ ਜਿੱਦਾਂ ਅੱਜ ਰੌਣਕਾਂ ਲੱਗੀਆਂ, ਇਸੇ ਤਰ੍ਹਾਂ ਹੀ ਉਸ ਦਿਨ ਵੀ ਬੇਸ਼ੁਮਾਰ ਰੌਣਕਾਂ ਲਾਉਣੀਆਂ ਅਤੇ ਪੀਰਾਂ ਦੇ ਦਰਬਾਰ ਤੋਂ ਮਿੱਠੀਆਂ ਮਿੱਠੀਆਂ ਮੁਰਾਦਾਂ ਪਾਉਣੀਆਂ। ਉਹ ਲੱਖ ਦਾਤਾ ਜੀ ਦੇ ਦਰਬਾਰ ਤੇ ਪਹੁੰਚ ਕੇ ਪੀਰਾਂ ਤੋਂ ਖੂਬ ਮੁਰਾਦਾਂ ਪਾਉਣੀਆਂ, ਕਿਉਂਕਿ ਉਸ ਦਿਨ ਸਵੇਰ ਨੂੰ ਚਾਹ ਪਕੌੜੇ ਦਾ ਲੰਗਰ ਹੈ ਤੇ ਦੁਪਹਿਰ ਨੂੰ ਜੋ ਬਾਬਾ ਜੀ ਦਾ ਵਿਸ਼ਾਲ ਭੰਡਾਰਾ ਉਹ ਚੱਲੇਗਾ ਜੀ। ਸੋ ਸਾਡੇ ਅੰਕਲ ਜੀ ਬਖਤਾਵਰ ਸਿੰਘ ਜੀ, ਜੋ ਕਿ ਉਸ ਜਗ੍ਹਾ ਦੇ ਸੇਵਾਦਾਰ ਹਨ, ਬੜੇ ਹੀ ਸੱਚੇ ਮਨ ਨਾਲ ਸੇਵਾ ਕਰ ਰਹੇ ਹੈ ਤੇ ਦੇਖੋ ਅੱਜ ਰੌਜ਼ਾ ਕਿੱਥੇ ਤੱਕ ਪਹੁੰਚ ਚੁੱਕਾ ਹੈ ਜੀ, ਕਿਉਂਕਿ ਇਹ ਇੱਕ ਤਰ੍ਹਾਂ ਦਾ ਮਿੰਨੀ ਚਸ਼ਮਾ ਹੈ ਜੀ। ਪਿੰਡ ਬਣਦਿਆਂ ਨੂੰ ਇਹ ਰੌਜ਼ਾ ਇੱਕ ਪਿੰਡ ਦੀ ਸ਼ਾਨ ਹੈ। ਸੋ ਪੀਰਾਂ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਮੇਰਾ ਪੀਰ ਲੱਖ ਦਾਤਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ਣ, ਇਸੇ ਤਰ੍ਹਾਂ ਹੀ ਸੇਵਾ ਨਿਭਾਉਂਦੇ ਰਹਿਣ ਤੇ ਇਸੇ ਤਰ੍ਹਾਂ ਹੀ ਮੇਲੇ ਲੱਗਦੇ ਰਹਿਣ। ਜੈਕਾਰਾ ਲੱਖਾਂ ਦੇ ਦਾਤੇ ਦਾ, ਬੋਲ ਸਾਚੇ ਦਰਬਾਰ ਕੀ।
ਇਹ ਨਾ ਉਹੀ ਸੜਕ ਇਹ ਹੋ ਚੁੱਕੇ ਉਹ।
ਰੋਜ਼ਾਨਾ ਦੀ ਤਰ੍ਹਾਂ ਅੱਜ ਘਾਹ ਮੰਡੀ ਬਹਾਦਰ ਚੰਦ ਅਰੋੜਾ, ਪ੍ਰਧਾਨ ਡਿਪੂ ਹੋਲਡਰ ਜੀ ਦੇ ਡਿਪੂ ਤੇ ਕੈਂਪ ਲਗਾਇਆ ਗਿਆ ਆ, ਤਾਂ ਜੋ ਨੀਲਾ ਕਾਰਡ ਜਿਹੜੇ ਸਾਡੇ ਲਾਭਪਾਤਰੀ ਹੈਗੇ ਆ, ਉਹਨਾਂ ਸਾਰਿਆਂ ਦੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਈ ਕੇ ਵਾਈ ਸੀ ਕਰਵਾਈ ਜਾ ਸਕੇ, ਕਿਉਂਕਿ ਸਰਕਾਰ ਦੀਆਂ ਹਦਾਇਤਾਂ ਆ ਕਿ ਇਕੱਤੀ ਮਾਰਚ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਨੀਲੇ ਕਾਰਡ ਦਾ ਲਾਭ ਜਾਂ ਉਹਨਾਂ ਦਾ ਨਾਮ ਜਿਹੜਾ ਹੈਗਾ ਨੀਲੇ ਕਾਰਡ ਵਿੱਚੋਂ ਕੱਢ ਦਿੱਤਾ ਜਾਊਗਾ। ਇਸ ਕਰਕੇ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਜਾਂ ਦਿੱਕਤ ਤੋਂ ਬਚਣ ਦੇ ਲਈ ਅੱਜ ਘਾਹ ਮੰਡੀ ਜਿਹੜਾ ਈ ਕੇ ਵਾਈ ਸੀ ਕਰਵਾਉਣ ਲਈ ਕੈਂਪ ਲਗਾਇਆ ਗਿਆ ਆ ਅਤੇ ਇਸ ਤੋਂ ਬਾਅਦ ਲਾਲ ਚੌਂਕ ਨਵਾਂਸ਼ਹਿਰ ਵਿਖੇ ਵੀ ਕੈਂਪ ਲਗਾਇਆ ਜਾਵੇਗਾ।
ਮੈਂ ਬਹਾਦਰ ਚੰਦ ਅਰੋੜਾ, ਪ੍ਰਧਾਨ ਡਿਪੂ ਹੋਲਡਰ ਨਵਾਂਸ਼ਹਿਰ, ਔਰ ਮੈਂ ਆਪਣੇ ਕਾਰਡ ਹੋਲਡਰਾਂ ਅੱਗੇ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਇਕੱਤੀ ਮਾਰਚ ਜੋ ਲਾਸਟ ਡੇਟ ਹੈਗੀ ਆ, ਉਸ ਤੋਂ ਪਹਿਲਾਂ ਪਹਿਲਾਂ ਆਪਣੇ ਆਧਾਰ ਕਾਰਡ ਦੇ ਜਿਹੜੇ ਹੈਗੇ ਆ ਕੇ ਵਾਈ ਸੀ ਜ਼ਰੂਰ ਕਰਾ ਲਓ, ਤਾਂ ਕਿ ਕਿਸੇ ਨੂੰ ਇਕੱਤੀ ਤਰੀਕ ਤੋਂ ਬਾਅਦ ਉਹਨਾਂ ਦਾ ਨਾਂ ਕੱਟਿਆ ਜਾਊਗਾ, ਉਹਨਾਂ ਨੂੰ ਰਾਸ਼ਨ ਨਹੀਂ ਮਿਲੂਗਾ ਅਤੇ ਫਿਰ ਕਿਸੇ 'ਤੇ, ਅਫਸਰਾਂ 'ਤੇ ਜਾਂ ਸਾਡੇ 'ਤੇ ਕੋਈ ਇਲਜ਼ਾਮ ਨਹੀਂ ਕਰਨਾ ਹੈਗਾ। ਇਸ ਕਰਕੇ ਮੈਂ ਸਾਰੇ ਕਾਰਡ ਹੋਲਡਰਾਂ ਮੂਹਰੇ ਬੇਨਤੀ ਕਰਦਾ ਵੀ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਆ ਕੇ ਬਹਾਦਰ ਚੰਦ ਅਰੋੜੇ ਦੇ ਡਿਪੂ 'ਤੇ ਆ ਜਾਓ। ਉੱਥੇ ਆ ਕੇ ਆਪਣੀ ਕੇ ਵਾਈ ਕਰਾ ਕੇ ਅਤੇ ਆਪਣੇ ਠੀਕ ਠਾਕ ਕੰਮ ਚੱਲੇ ਔਰ ਤੁਹਾਨੂੰ ਕਿਸੇ ਕਿਸਮ ਦੀ ਕੋਈ ਤਕਲੀਫ ਨਾ ਹੋਵੇ। ਇੰਨਾ ਹੀ ਕਹਿੰਦਾ ਹੋਇਆ, ਜੈ ਹਿੰਦ।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਸਾਡੇ ਇਸ ਚੈਨਲ ਦੇ ਨਾਲ ਜੁੜੇ ਨੇ ਪੰਜਾਬ ਦੀ ਪ੍ਰਸਿੱਧ ਆਵਾਜ਼, ਜਿਹਨੂੰ ਵਰਲਡ ਫੇਮਸ ਆਵਾਜ਼ ਕਿਹਾ ਜਾਂਦਾ, ਗੁਰਬਖਸ਼ ਸ਼ੌਂਕੀ, ਜਿਨ੍ਹਾਂ ਦੇ ਤੁਸੀਂ ਗੀਤ ਬਹੁਤ ਸਾਰਾ ਸੁਣੇ ਨੇ, ਬਹੁਤ ਸਾਰਾ ਪਿਆਰ ਦਿੱਤਾ। ਸਾਨੂੰ ਕਿੰਨਾ ਕੁ ਪਿਆਰਾ ਸਾਡਾ ਰੱਬ ਜਾਣਦਾ। ਸੋ ਇਹਨਾਂ ਦਾ ਇੱਕ ਹੁਣੇ ਹੁਣੇ ਨਵਾਂ ਗੀਤ ਆਇਆ, ਉਹ ਅਸੀਂ ਦਰਸ਼ਕਾਂ ਦੇ ਨਾਲ ਸਾਂਝਾ ਕਰ ਰਹੇ। ਸਰ ਜੀ, ਕਿਹੜਾ ਗੀਤ ਹੈ ਜੀ?
ਹਾਂ ਹਾਂਜੀ ਭਾਜੀ, ਇਹ ਸਾਡਾ ਗੀਤ ਰਿਲੀਜ਼ ਹੋਇਆ ਆਪਣੇ ਸੂਰਾਪੁਰੀਆ ਡਾਇਰੈਕਟਰ ਤੋਂ,
ਸੂਰਾਪੁਰੀਆ ਲਖਵਿੰਦਰ ਲੱਖਾ ਸੂਰਾਪੁਰੀ।
ਲਖਵਿੰਦਰ ਲੱਖਾ। ਹਾਂਜੀ ਭਾਜੀ, ਜਿਹੜੇ ਜਿਹੜੇ ਵੈਦ ਵੀ ਨੇ।
ਅੱਛਾ ਜੀ ਜੀ ਜੀ
ਸੋ ਇੱਕ ਵੀ ਇੱਦਾਂ ਹੋਇਆ, ਅਸੀਂ ਪਹਿਲਾਂ ਗੀਤ ਕਰਿਆ ਸੀਗਾ ਮੇਰੇ ਦਿਲ ਦੀਆਂ ਛੇਕਾਂ, ਪਹਿਲਾਂ ਅਸੀਂ ਉਹ ਕਰਨਾ ਸੀ Song ਇਹ, ਬਾਅਦ ਵਿੱਚ ਇਹ ਭਾਜੀ ਨੇ ਕੁਦਰਤੀ ਲਿਖਿਆ ਅਤੇ ਕੁਦਰਤੀ ਸਾਰਿਆਂ ਨੂੰ ਵਧੀਆ ਲੱਗਿਆ ਵੀ ਇਹਦਾ ਵਾਹ।
ਅੱਛਾ ਜੀ ਜੀ। ਵਾਹ ਵੀ ਵਿਚੋਲੇ ਹੈ।
ਹਾਂ, ਅਸੀਂ ਹਫ਼ਤਾ ਤਕਰੀਬਨ ਤਰਜ਼ਾਂ ਬਣਾਉਂਦੇ ਰਹੇ, ਸਾਡੇ ਗਾਣੇ ਲੋੜਦੇ, ਕਦੇ ਦਿਲਬਰ ਬਾਈ ਬਣਾਵੇ, ਕਦੇ ਚਾਹਲ ਸਾਹਿਬ ਬਣਾਉਣ, ਕਦੇ ਲੱਖਾ ਬਾਈ,
ਅੱਛਾ ਅੱਛਾ ਜੀ, ਮਤਲਬ ਸਾਰੇ ਸੰਗੀਤ ਦੇ ਜਿਹੜੇ ਸੰਗੀਤ ਕਲਾਕਾਰ ਆ ਉਹਨਾਂ ਦੇ ਨਾਲ ਸਲਾਹ ਕੀਤੀ ਜੀ।
ਬਸ ਮੈਂ ਵੀ ਕਰ ਕਰਕੇ ਦੇਖ। ਹਾਂਜੀ, ਫਿਰ ਅਸੀਂ ਲਾਲ ਕਮਲ ਜੀ ਕੋਲ ਗਏ, ਉੱਥੇ ਜਾ ਕੇ ਜਦੋਂ ਕੰਮ ਸ਼ੁਰੂ, ਹਾਂਜੀ ਹਾਂਜੀ, ਉੱਥੇ ਜਾ ਕੇ ਤਰਜ਼ ਓਕੇ ਹੋ ਗਈ ਸਾਰੀ।
ਲਾਲ ਕਮਲ ਸੰਗੀਤਕਾਰ ਜਿਹੜੇ, ਵਾਹ। ਅੱਛਾ ਜੀ, ਕੰਪੋਜ਼ ਫਿਰ ਉਹਨਾਂ ਨੇ ਬਣਾਈ ਸਾਰਿਆਂ ਨੇ?
ਸੋ ਉਹ ਹਾਂ ਇਕੱਠੇ ਹੀ ਸਾਰੇ ਬਣ ਗਏ। ਹਾਂਜੀ ਹਾਂਜੀ।
ਠੀਕ ਠੀਕ ਹੈ ਜੀ,
ਸੋ ਫਿਰ ਉੱਥੇ ਐਸਾ ਬਣਿਆ ਕੰਮ, ਵੈਸਾ ਰੰਗ ਵੱਜ ਗਿਆ ਅਤੇ ਮੇਰੇ ਖਿਆਲ ਤਿੰਨ ਕੁ ਦਿਨ 'ਚ ਅਸੀਂ ਗੀਤ ਇਹ ਆਡੀਓ ਲੈ ਲਿਆ ਸੀ ਉਹਨਾਂ ਤੋਂ ਵਿਦ ਮਿਊਜ਼ਿਕ।
ਠੀਕ ਹੈ ਜੀ, ਠੀਕ ਹੈ,
ਸੋ ਬਾਕੀ ਸੁਣਿਆ ਹੀ ਹੈ ਜਿਨ੍ਹਾਂ ਨੇ, ਦਰਸ਼ਕਾਂ ਨੇ ਸੁਣਿਆ, ਸਰੋਤਿਆਂ ਨੇ ਸੁਣਿਆ, ਮਿਊਜ਼ਿਕ ਬਹੁਤ ਵਧੀਆ ਕੀਤਾ ਗੀਤ ਦੇ ਮਤਲਬ ਹਿਸਾਬ ਨਾਲ ਸਾਰਾ ਮਤਲਬ ਪੁਰਾਣਾ
ਠੀਕ ਹੈ, ਠੀਕ ਹੈ। ਇਹ ਵਿਚੋਲਾ ਸ਼ਬਦ ਫਿਰ ਕਿੱਦਾਂ ਬਣਿਆ ਤੁਹਾਡਾ ਸਬੱਬ ਜਿੱਦਾਂ?
ਸਭਾ ਵੀ ਲਖਵਿੰਦਰ ਭਾਜੀ ਨੇ ਮੈਨੂੰ ਸੁਣਾਇਆ, ਕਹਿੰਦੇ ਯਾਰ ਆਹ ਵੀ ਚੀਜ਼ ਵੀ ਆਹ ਦੇਖ। ਜਦ ਮੈਂ ਸੁਣਿਆ, ਮੈਂ ਵੀ ਪਹਿਲਾਂ ਆਪਾਂ ਇਹੀ ਕਰਦੇ ਹਾਂ ਹੈ ਨਾ।
ਹਾਂ ਠੀਕ ਹੈ ਮੈਂ ਹਾਂ ਠੀਕ।
ਸੋ ਚਲੋ ਉੱਦਾਂ ਕਰਦੇ ਨਾਲ ਹੀ ਸਾਡਾ ਵੀਡੀਓ ਹੋ ਗਿਆ, ਵੀਡੀਓ ਵੀ ਬਾਕਮਾਲ ਬਣਾ ਗੱਗੀ ਸਿੰਘ ਨੇ, ਇਹ ਸਾਡੇ ਬੜੇ ਗੱਗੀ ਸਿੰਘ ਨੇ ਭਾਜੀ, ਉਹਨਾਂ ਨੇ ਕਰਿਆ।
ਇਹ ਵੀਡੀਓ ਕਿਹਨਾਂ ਨੇ ਕੀਤੀ ਜੀ? ਅੱਛਾ ਜੀ,
ਹਾਂਜੀ, ਵਾਸਤੇ ਮੇਰੇ ਖਿਆਲ ਅਸੀਂ ਹਫ਼ਤੇ ਦੇ ਵਿੱਚ ਹੀ ਗੀਤ ਰਿਲੀਜ਼ ਕਰ ਹੀ ਦਿੱਤਾ।
ਠੀਕ ਹੈ।
ਇਸ ਤਰ੍ਹਾਂ ਮਤਲਬ ਸਾਰੀ ਕਹਾਣੀ ਬਣੀ ਗਈ ਜੀ।
ਤੇ ਇਹ ਤੋਂ ਪਹਿਲਾਂ ਵੀ ਤੁਹਾਡੇ ਗੀਤ ਕਿਹੜੇ ਕਿਹੜੇ ਆਏ ਹੋ ਜਿਹੜਾ ਸਾਡੇ ਦਰਸ਼ਕਾਂ ਨੂੰ ਜ਼ਰੂਰ?
ਮੇਰੇ ਭਾਜੀ ਬਹੁਤ ਗੀਤ ਆਏ ਹੋਏ ਨੇ ਮੇਰੇ, ਜਿਵੇਂ ਸਾਨੂੰ ਕਿੰਨਾ ਤੂੰ ਪਿਆਰਾ ਸਾਡਾ ਰੱਬ ਜਾਣਦਾ, ਇੱਕੋ ਤਰ੍ਹਾਂ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਦਾ, ਕੱਲ੍ਹ ਫੇਰ ਜਦੋਂ ਯਾਤਰੀ ਆਈ ਸੋਹਣੇ ਆ, ਅਤੇ ਕੋਈ ਹੋਰ ਨਾ ਸੁਣ ਲੈ ਗੱਲ ਤੇਰੀ ਮੇਰੀ ਇਹ ਜ਼ਿੰਦਗੀ ਮੁੱਕ ਜਾਣੀ ਸ਼ੱਕ ਨਾ ਮੁੱਕਣੇ ਤੇਰੇ, ਬਹੁਤ ਪੁਰਾਣੇ ਹੋਰ ਬਹੁਤ ਆਦਨਾ ਗੀਤ ਜਿਵੇਂ ਮਤਲਬ ਕਾਫੀ ਜ਼ਿਆਦਾ ਲਾਈਨ ਲੰਬੀ।
ਠੀਕ ਹੈ ਜੀ, ਠੀਕ ਹੈ। ਆ ਤੁਹਾਡੇ ਗੀਤਾਂ ਤੋਂ ਲੱਗਦਾ ਜਿਹੜੇ ਮਤਲਬ ਜਿੰਨੇ ਕਿ ਮੈਂ ਵੀ ਸੁਣੇ ਆ, ਦਰਸ਼ਕਾਂ ਨੇ ਵੀ ਸੁਣੇ ਆ, ਇਹਦੇ ਸੈਡ Song ਹੈ, ਪਰ ਆ ਜਿਹੜਾ ਹੁਣ ਤੁਸੀਂ ਜਿਹੜਾ ਵਿਚੋਲਿਆਂ ਵਾਲਾ ਥੋੜਾ ਭੰਗੜੇ ਵਾਲਾ ਗੀਤ ਕੀਤਾ, ਇਹਦੀ ਚੁਆਇਸ ਕਿੱਦਾਂ?
ਹਾਂਜੀ ਹਾਂਜੀ ਹਾਂਜੀ। ਨਹੀਂ, ਇੱਕੋ ਤਰ੍ਹਾਂ ਲੱਖ ਵਰਗੇ ਹੀ ਭੰਗੜੇ, ਇੱਕ ਇੱਕੋ ਤਰ੍ਹਾਂ ਲੱਖ ਵਰਗੇ ਹੀ ਭੰਗੜੇ ਵਲ ਗਏ ਵਾਲਾ ਸੀ।
ਅੱਛਾ, ਉਹ ਵੀ ਭੰਗੜੇ ਵਾਲਾ
ਮਤਲਬ ਮੇਰੇ ਜ਼ਿਆਦਾ ਗੀਤ ਸਾਈਡ ਹਿੱਟ ਹੋਏ ਹੋਏ ਨੇ।
ਸੈਡ Song, ਹਾਂ ਉਹ ਜ਼ਿਆਦਾ ਹਿੱਟ ਹੋਇਆ।
ਇਹ ਤਾਂ ਇਹ ਤਾਂ ਫਿਰ ਇੱਦਾਂ ਜਦ ਅਸੀਂ ਮਤਲਬ ਟੀਮ ਜੁੜੀ, ਸੁਣਿਆ ਗੀਤ ਅਤੇ ਸਾਡਾ ਧਿਆਨ ਸਾਰਾ ਇਸ ਗੀਤ 'ਤੇ ਆਇਆ ਵਿਚੋਲੇ ਵਾਲੇ, ਇਸ ਕਰਕੇ ਬਸ ਇਹ 'ਤੇ ਮਿਹਨਤ ਹੋ ਗਈ ਅਤੇ ਸਾਰਾ ਵਧੀਆ ਹੋ ਗਿਆ ਅਤੇ ਅੱਜ ਮਾਰਕੀਟ ਦੇ ਵਿੱਚ ਆਪਾਂ ਰਿਲੀਜ਼ ਕਰਤਾ।
ਠੀਕ ਹੈ ਜੀ ਜੀ, ਹਾਂ ਠੀਕ ਠੀਕ ਹੈ। ਇਹਦੇ ਲਈ ਸਭ ਤੋਂ ਜ਼ਿਆਦਾ ਸਹਿਯੋਗ ਕਿਹਦਾ ਤੁਹਾਡਾ?
ਸਹਿਯੋਗ ਤਾਂ ਲੱਖਾ ਭਾਜੀ ਨੇ ਮੈਨੂੰ ਸੁਣਾਇਆ ਸੀਗਾ ਅਤੇ ਉਹਨਾਂ ਦੀ ਪੂਰੀ ਟੀਮ ਹੈ, ਜਿੱਦਾਂ ਦਿਲਬਰ ਨਹੀਂ ਹੋ ਗਏ, ਚਾਹਲ ਸਾਹਿਬ ਇਹਨਾਂ ਦੇ ਹੋਰ ਸਾਡੇ ਜਿਵੇਂ ਅਵਤਾਰ ਜੀ ਹੋ ਗਏ।
ਅੱਛਾ ਜੀ, ਠੀਕ ਹੈ ਜੀ,
ਸੋ ਇੱਦਾਂ ਮਤਲਬ ਸਾਰੇ ਸੀ ਅਤੇ ਮੈਨੂੰ ਸੁਣਾਇਆ ਅਤੇ ਮੈਨੂੰ ਵਧੀਆ ਲੱਗਿਆ ਅਤੇ ਮੈਂ ਵੀ ਪਹਿਲਾਂ ਪਕੜਦੀ ਹੈ ਗੀਤ।
ਤੁਹਾਨੂੰ ਵਧੀਆ ਲੱਗਿਆ, ਤੁਸੀਂ ਹੀਰੇ ਦੀ ਪਛਾਣ ਕਰ ਲਈ ਹੈ ਨਾ?
ਹਾਂ, ਇਸ ਤਰ੍ਹਾਂ ਲਾ ਲਓ ਚਲੋ।
ਠੀਕ ਹੈ ਨਾ। ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਗੀਤ ਦੇ?
ਬਸ ਦਰਸ਼ਕਾਂ ਨੂੰ ਤਾਂ ਇਹੀ ਹੈ ਸਾਡਾ ਜੀ, ਬੇਨਤੀ ਕਰ ਸਕਦੇ ਵੀ ਵਧੀਆ ਗੀਤ ਆ, ਦੇਖੋ ਆਪਣਾ ਸੱਭਿਆਚਾਰ ਗੀਤ ਆ ਇਹ ਆਪਣੇ, ਕਿਉਂਕਿ ਵਿਚੋਲਾ ਜਿਹੜਾ ਸ਼ਬਦ ਆ ਉਹ ਸਾਡੇ ਵਿਆਹ ਬਿਨਾਂ ਅਧੂਰਾ। ਵੈਸੇ ਤਾਂ ਹੁਣ ਵਿਆਹ ਬਿਨਾਂ ਵਿਚੋਲੇ ਦੇ ਵੀ ਹੋਣ ਲੱਗ ਗਏ, ਪਰ ਜਿਹੜੇ ਜ਼ਿਆਦਾਤਰ ਸਾਡਾ ਅੱਜ ਵੀ ਨੱਬੇ ਪਰਸੈਂਟ ਸਾਡੇ ਵਿਆਹ ਹੁੰਦੇ ਨੇ ਵਿਚੋਲਿਆਂ ਕਰਕੇ।
ਹਾਂ ਬੋਲ। ਹਾਂ, ਵਿਚੋਲਿਆਂ ਦੇ ਸਿਰੇ ਵਿਚੋਲਿਆਂ ਵਾਲੇ ਚੜ੍ਹਦੇ ਆ।
ਇਸ ਕਰਕੇ ਸਾਡਾ ਨਹੀਂ ਹਾਂ ਸਾਡਾ ਟਾਰਗੇਟ ਵੱਲ ਇਹੀ ਸੀ ਅਤੇ ਸੁਣਨ ਤੋਂ ਬਾਅਦ ਚੰਗਾ ਲੱਗੇ ਵੀ ਅਸੀਂ ਇਹੀ ਪਹਿਲਾਂ ਕਰਦੇ ਹਾਂ, ਇਸ ਕਰਕੇ ਫਿਰ ਅਸੀਂ ਇਹ ਸਾਰਾ ਕਰਕੇ ਹੁਣ ਅੱਜ ਮਾਰਕੀਟ 'ਚ ਰਿਲੀਜ਼ ਕਰਤਾ ਜੀ।
ਹਾਂ, ਜਿਹੜੇ ਆਸ ਵਿੱਚ ਕਰਾ ਲੈਂਦੇ ਉਹ ਨਹੀਂ ਚੜ੍ਹਦੇ ਹਨ ਸਾਡਾ ਸਮਾਜ ਵਾਲਾ। ਠੀਕ ਹੈ, ਠੀਕ। ਆ ਬਹੁਤ ਬਹੁਤ ਧੰਨਵਾਦ ਜੀ ਗੁਰਬਖਸ਼ ਸ਼ੌਂਕੀ ਜੀ ਦਾ, ਜਿਨ੍ਹਾਂ ਨੇ ਸਾਨੂੰ ਇਸ ਗੀਤ ਦੇ ਬਾਰੇ ਜੀਵੇ ਵਿਚੋਲਿਆ।
Thank you ਜੀ। ਜੀ ਵਿਚੋਲਿਆ।
ਜੀ ਵੇ ਵਿਚੋਲਿਆ ਬਾਰੇ ਪੂਰੀ ਜਾਣਕਾਰੀ ਦਿੱਤੀ ਕਿ ਇਹਨੂੰ ਅਸੀਂ ਕਿੱਦਾਂ ਰਿਕਾਰਡ ਕੀਤਾ, ਕਿਹਦੇ ਕਿਹਦੇ ਲਈ ਇਹਨਾਂ ਦੀ ਮਿਹਨਤ ਹੈ। ਸੋ ਬਹੁਤ ਬਹੁਤ ਧੰਨਵਾਦ ਜੀ। NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ।
Thank you.
Principal J S F Khalsa Senior Secondary School Nawanshahr, Inderjit Singh Mahi. ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ ਇੱਕ ਅਸੀਂ ਜੇਐਸਐਸ ਮਾਡਲ ਸਕੂਲ ਜਿਹੜਾ ਹੈਗਾ ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਇਹ ਸਾਡਾ ਜਿਹੜਾ ਸਕੂਲ ਹੈਗਾ ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ ਤੇ ਸਾਡੇ ਕੋਲ ਪਲੱਸ ਵਨ, ਪਲੱਸ ਟੂ ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ। ਤੇ ਇਸ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।